ਆ ਕੇ ਇੱਕ ਧਰਤੀ ਨੂੰ ਕੋਈ ਖੋਜ 'ਚ ਆਖਦੇ ਮੈਂ ਤਾਂ ਸਾਰੀ ਦੁਨੀਆ ਵੇਖੀ। ਨਾਰਵੇ ਜਾਂਦਿਆਂ ਜਿੱਥੇ ਵਰਲਡ ਦਾ, ਸੰਸਾਰ ਦਾ ਐਂਡ ਲਿਖਿਆ, ਦਾ ਵਰਲਡ ਆਫ the and, ਦੁਨੀਆ ਦਾ ਇੱਥੇ ਕਹਿੰਦੇ ਐਂਡ ਹੈ। ਇਹ ਸਾਇੰਸ ਨੇ ਲਿਖਿਆ ਵੀ ਇੱਥੇ ਦੁਨੀਆ ਦਾ ਅੰਤ ਹੋ ਗਿਆ, ਇੱਥੇ ਇਦੋਂ ਬਾਹਰ ਦੁਨੀਆ ਨਹੀਂ ਹੈ। ਪਰ ਉਸ ਤੋਂ ਅੱਗੇ ਵੀ ਬਹੁਤ ਸਾਰੀ ਦੁਨੀਆ ਹੈ, ਬਹੁਤ ਸਾਰੇ ਧਰਤੀ ਹੈ, ਬਹੁਤ ਸਾਰੇ ਆਕਾਸ਼ ਨੇ, ਪਤਾਲ ਨੇ, ਜਿਨ੍ਹਾਂ ਬਾਰੇ ਜਦੋਂ ਬੰਦਾ ਖੋਜਦਾ, ਭਾਲਦਾ ਤਾਂ ਉਹ ਹੈਰਾਨ ਹੁੰਦਾ ਹੈ ਕਿ ਆਹ ਚੀਜ਼ਾਂ ਜਿਸ ਬਾਰੇ ਸੋਚਿਆ ਨਹੀਂ ਜਾ ਸਕਦਾ ਸੀ ਉਹ ਵੀ ਚੀਜ਼ਾਂ ਹੈਗੀਆਂ। ਆਖੋ ਸਤਨਾਮ। ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਨ ਕਵਾਤ। ਕਹਿੰਦੇ ਆਖਰਕਾਰ ਭਾਲ ਭਾਲ ਕੇ ਥੱਕ ਗਏ ਹਨ ਗਿਆਨੀ ਲੋਕ, ਵੇਦਾਂ ਦਾ ਵਿਖਿਆਨ ਕਰਨ ਵਾਲੇ ਵਕਤਾ ਲੋਕ, ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦਾ ਕੋਈ ਅੰਤ ਨਹੀਂ ਪਾ ਸਕਿਆ ਉਸ ਕਾਦਰ ਦੀ ਕੁਦਰਤ ਦਾ। ਆਖੋ ਸਤਨਾਮ। ਸਹਿਸ ਅਠਾਰਾਂ ਕਹਿਨ ਕਤੇਬਾਂ, ਕਹਿੰਦੇ ਕਤੇਬ ਭਾਵ ਮੁਸਲਮਾਨਾਂ ਦੇ ਜੋ ਗ੍ਰੰਥ ਹਨ, ਈਸਾਈਅਤ ਦੇ ਗ੍ਰੰਥ ਹਨ, ਉਹ ਵੀ ਪੁਕਾਰ ਰਹੇ ਹਨ ਕਿ ਇੱਕੋ ਹੀ ਸਾਰਿਆਂ ਦੀ ਗੱਲ ਹੈ ਕਿ ਪ੍ਰਮਾਤਮਾ ਬਹੁਤ ਵੱਡਾ ਹੈ, ਉਹਦਾ ਅੰਤ ਕੋਈ ਨਹੀਂ ਪਾ ਸਕਦਾ। ਨਾ ਉਹ ਲੇਖੇ ਵਿੱਚ ਆਉਂਦਾ, ਨਾ ਉਹ ਕਿਸੇ ਗਿਣਤੀ ਚ ਆਉਂਦਾ, ਨਾ ਉਹ ਕਿਸੇ ਮਿਣਤੀ ਚ ਆਉਂਦਾ, ਉਹ ਗਿਣਤੀ ਅਤੇ ਮਿਣਤੀ ਤੋਂ ਬਾਹਰ। ਆਖੋ ਸਤਨਾਮ। ਉਹਨੂੰ ਗਿਣਤੀ 'ਚ ਨਹੀਂ ਕੀਤਾ ਜਾ ਸਕਦਾ। ਗਿਣਤੀ 'ਚ ਉਹ ਚੀਜ਼ ਹੁੰਦੀ ਹੈ ਜਿਸ ਦਾ ਅੰਤ ਹੋਵੇ। ਆਪਾਂ ਕੋਈ ਬਿਲਡਿੰਗ ਬਣਾਈਏ, ਮੰਨ ਲਓ ਪੰਜ ਸੌ ਫੁੱਟ ਉੱਚੀ ਬਣਾਤੀ, ਇਦੋਂ ਵੱਧ ਜੋ ਹਜ਼ਾਰ ਫੁੱਟ ਉੱਚੀ ਬਣਾਤੀ, ਦਸ ਹਜ਼ਾਰ ਫੁੱਟ ਉੱਚੀ ਬਣਾਤੀ, ਵੀਹ ਹਜ਼ਾਰ ਫੁੱਟ, ਲੱਖ ਫੁੱਟ ਉੱਚੀ ਤੁਹਾਡੀ ਬਿਲਡਿੰਗ ਹੈ, ਪਰ ਉਹਦੀ ਸੀਮਾ ਨਾ ਵੀ ਇਹ ਇੱਕ ਲੱਖ ਫੁੱਟ ਉੱਚੀ ਹੈ। ਐ ਨਹੀਂ ਕਹਿ ਸਕਦੇ ਵੀ ਇਹਦਾ ਪਤਾ ਹੀ ਨਹੀਂ ਕਿੰਨੀ ਕੁ ਉੱਚੀ ਹੈ। ਮਿਣਤੀ ਚੀਜ਼ ਜੋ ਆਉਂਦੀ ਆ ਉਹਦਾ ਅੰਤ ਹੈ। ਗਿਣਤੀ ਵਿੱਚ ਜੋ ਚੀਜ਼ ਆਉਂਦੀ ਹੈ ਉਹਦਾ ਅੰਤ ਹੈ। ਆਪਾਂ ਕੋਈ ਚੀਜ਼ ਗਿਣੀ ਹੈ, ਸੈਂਕੜੇ, ਹਜ਼ਾਰ, ਲੱਖਾਂ, ਕਰੋੜਾਂ, ਅਰਬ, ਖਰਬ, ਸੰਖ, ਗਿਣਤੀ 'ਚ ਆ ਗਈ ਨਾ। ਪਰ ਜੋ ਚੀਜ਼ ਗਿਣਤੀ 'ਚ ਹੈ ਹੀ ਨਹੀਂ ਉਹਨੂੰ ਕਿਹਾ ਜਾਂਦਾ ਇਹ ਬੇਅੰਤ ਹੈ ਤੇ ਇਹ ਖੇਡ ਮਾਲਕ ਦੀ ਬੇਅੰਤ। ਆਖੋ ਸਤਨਾਮ। ਕੋਈ ਅੰਤ ਨਹੀਂ। ਬੰਦਾ ਖੋਜਦਾ ਖੋਜਦਾ ਥੱਕ ਜਾਂਦਾ ਹੈ, ਭਾਲਦਾ ਭਾਲਦਾ ਥੱਕ ਜਾਂਦਾ ਹੈ, ਪਰ ਨਹੀਂ, ਇਸ ਦਾ ਅੰਤ ਨਹੀਂ ਪਾ ਸਕਦਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਉਹ ਨਾ ਲੇਖੇ ਵਿੱਚ ਹੈ, ਨਾ ਗਿਣਤੀ ਵਿੱਚ ਹੈ, ਨਾ ਮਿਣਤੀ ਵਿੱਚ ਹੈ।
ਤੇ ਜਿਹੜਾ ਇਹ ਕੁਦਰਤ ਨੂੰ ਸਾਜਣ ਵਾਲਾ, ਬਣਾਉਣ ਵਾਲਾ, ਉਹਦਾ ਕਦੇ ਵਿਨਾਸ਼, ਉਹਦਾ ਕਦੇ ਖਾਤਮਾ ਨਹੀਂ ਹੁੰਦਾ। ਆਖੋ ਸਤਨਾਮ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਫਿਰ ਮੋਹਰ ਲਾਉਂਦੇ ਐ, ਐ ਨਾਨਕਾ, ਉਹ ਵੱਡਾ ਪ੍ਰਮਾਤਮਾ, ਵੱਡਾ ਅਕਾਲ ਪੁਰਖ ਆਪ ਹੀ ਸਭ ਕੁਝ ਜਾਣਦਾ ਤੇ ਆਪੇ ਹੀ ਉਹਨੂੰ ਪਤਾ ਕਿਵੇਂ ਕੁਦਰਤ ਸਾਜੀ ਹੈ, ਕਿਵੇਂ ਉਹਦੇ ਜੀਵਾਂ ਦੀ ਪ੍ਰਤਪਾਲਣਾ ਹੁੰਦੀ ਹੈ ਤੇ ਕਿਵੇਂ ਉਹ ਕਿਰਪਾ ਕਰਕੇ ਆਪ ਇਹਨੂੰ ਚਲਾ ਰਿਹਾ। ਆਖੋ ਸਤਨਾਮ। ਆਪ ਚਲਾ ਰਿਹਾ। ਘਰ ਦੇ ਵਿੱਚ ਦਸ ਜੀ ਹੋਣ ਤਾਂ ਬੰਦਾ ਕਹਿੰਦਾ ਕਿਵੇਂ ਮੈਂ ਇਹਨਾਂ ਨੂੰ ਸੈਟਿੰਗ ਕਰਨਾ ਹੈ, ਕਿਵੇਂ ਹਰ ਇੱਕ ਜੀ ਨੂੰ ਉਹਦਾ ਮਾਣ ਸਤਿਕਾਰ ਦੇਣਾ, ਕਿਵੇਂ ਹਰ ਇੱਕ ਦੀ ਜ਼ਰੂਰਤ ਪੂਰੀ ਕਰਨੀ, ਤਾਂ ਬੰਦੇ ਨੂੰ ਫਿਕਰ ਹੋ ਜਾਂਦਾ। ਪਰ ਉਹ ਦੁਨੀਆ ਜਿਸ ਦੀ ਕੋਈ ਗਿਣਤੀ ਨਹੀਂ, ਮਾਲਕ ਦੀ ਅਸੀਮ ਸ਼ਕਤੀ ਆਪਣੇ ਆਪ ਉਹਨਾਂ ਨੂੰ ਪੈਦਾ ਕਰਕੇ, ਆਪਣੇ ਆਪ ਪ੍ਰਤਪਾਲਨਾ ਕਰਕੇ, ਆਪਣੇ ਆਪ ਖਤਮ ਵੀ ਕਰ ਰਹੀ ਹੈ। ਤਾਂ ਆਖਿਆ ਕਿ ਉਸ ਮਾਲਕ ਦਾ ਕੋਈ ਅੰਤ ਨਹੀਂ, ਉਸ ਮਾਲਕ ਦਾ ਕੋਈ ਅੰਤ ਨਹੀਂ ਹੈ, ਜਿਹੜਾ ਆਪ ਵੱਡਾ ਹੈ, ਜਿਹੜਾ ਆਪ ਸਮਰੱਥ ਹੈ, ਜਿਹੜਾ ਆਪ ਕਹਿਣ ਸੁਣਨ ਤੋਂ ਪਰੇ ਹੈ, ਉਹ ਆਪ ਹੀ ਆਪਣੇ ਬਾਰੇ ਜਾਣਦਾ ਹੈ। ਰੱਬ ਬਾਰੇ ਵੀ ਆਪਾਂ ਪੂਰਾ ਜਾਣਦੇ ਨਹੀਂ। ਆਖੋ ਸਤਨਾਮ। ਰੱਬ ਬਾਰੇ ਵੀ ਆਪਾਂ ਪੂਰਾ ਨਹੀਂ ਜਾਣਦੇ, ਕਿਉਂਕਿ ਜੇ ਉਹਨੂੰ ਜਾਣ ਲਿਆ ਜਾਵੇ, ਜੇ ਉਹਦਾ ਅੰਤ ਹੀ ਲੱਭ ਲਿਆ ਜਾਵੇ, ਤਾਂ ਉਹਨੂੰ ਬੇਅੰਤ ਕੌਣ ਆਖੂਗਾ? ਜੇ ਉਹਦਾ ਅੰਤ ਹੀ ਆਪਾਂ ਲੱਭ ਲਈਏ ਵੀ ਆਹ ਚੀਜ਼ ਦਾ ਅੰਤ ਪਾ ਲਿਆ, ਰੱਬ ਦਾ ਅੰਤ ਪਾ ਲਿਆ, ਤੇ ਫਿਰ ਉਹ ਬੇਅੰਤ ਉਹਨੂੰ ਕੌਣ ਆਖੂਗਾ? ਉਹ ਬੇਅੰਤ ਅਸੀਮ ਸ਼ਕਤੀ ਦਾ ਮਾਲਕ ਹੈ, ਜਿਹਦੇ ਬਾਰੇ ਕੋਈ ਬੰਦਾ ਦਾਅਵਾ ਨਹੀਂ ਕਰ ਸਕਦਾ। ਭੁਲੇਖੇ ਜ਼ਰੂਰ ਲੋਕਾਂ ਨੇ ਪਾ ਦਿੱਤੇ ਹਨ ਵੀ ਆਹ ਸੱਚ ਆ ਜੀ, ਆਹ ਰੱਬ ਆ ਜੀ, ਆਹ ਇਸ ਤਰ੍ਹਾਂ ਜੀ, ਆਹ ਇਸ ਤਰ੍ਹਾਂ, ਪਰ ਕੋਈ ਦਾਅਵਾ ਪੇਸ਼ ਨਹੀਂ ਕਰ ਸਕਦਾ। ਕੋਈ ਬੰਦਾ ਉਹਦਾ ਅੰਤ ਨਹੀਂ ਪਾ ਸਕਦਾ। ਉਹਦਾ ਅੰਤ ਪਾਉਣਾ ਤੇ ਬਹੁਤ ਵੱਡੀ ਬਾਤ ਹੈ। ਉਹਦੀ ਬਣਾਈ ਕੁਦਰਤ ਦਾ, ਉਹਦੀ ਬਣਾਈ ਸ੍ਰਿਸ਼ਟੀ ਦਾ, ਉਹਦੀ ਬਣਾਈ ਦੁਨੀਆ ਦਾ ਵੀ ਬੰਦਾ ਅੰਤ ਨਹੀਂ ਪਾ ਸਕਦਾ। ਆਖੋ ਸਤਨਾਮ। ਉਹ ਬੇਅੰਤ ਪ੍ਰਮਾਤਮਾ ਹੈ, ਜਿਸ ਦੇ ਬਾਰੇ ਸਾਹਿਬ ਨੇ ਆਖਿਆ ਨਾਨਕ ਵੱਡਾ ਆਖੀਏ, ਉਹਨੂੰ ਵੱਡਾ ਹੀ ਕਹਿ ਸਕਦੇ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਉਹਨੂੰ ਵੱਡਾ ਹੀ ਕਹਿ ਸਕਦੇ। ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ, RAM ਪਾਲੈ ਅਕਿਰਤ ਘਣਾ ਸਾਰ ਨਾ ਜਾਣਾ ਤੇਰੀ ਰਾਮ। ਸਾਰ ਨਾ ਜਾਣਾ ਤੂੰ ਵਡਦਾਣਾ, ਤੂੰ ਕਰਮ ਹੈ ਰਮਤ ਸਾਈ। ਅਸੀਂ ਤੇਰੀ ਸਾਰ ਨਹੀਂ ਜਾਣਦੇ, ਭਾਵ ਅਸੀਂ ਤੇਰੀ ਵਡਿਆਈ ਬਾਰੇ ਨਹੀਂ ਜਾਣਦੇ, ਅਸੀਂ ਤੇਰੀ ਸ਼ੋਭਾ ਬਾਰੇ ਨਹੀਂ ਜਾਣਦੇ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਉਹ ਸਭ ਕੁਝ ਆਪੇ ਆਪ ਜਾਣਦਾ ਹੈ। ਕੱਲ੍ਹ ਦੇ ਪੌੜੀ 'ਚ ਬਚਨ ਕੀਤੇ ਸੀ, ਜਾ ਕਰਤਾ ਸਿਰਠੀ ਕੋ ਸਾਜੀ ਆਪੇ ਜਾਣੈ ਸੋਈ। ਅੱਜ ਲਾਸਟ ਵਾਲੀ ਜਿਹੜੀ ਪੰਕਤੀ ਹੈ ਇਸ ਪੌੜੀ ਦੀ ਇੱਕੀਵੀਂ, ਵਾਹਿਗੁਰੂ ਬਾਈਵੀਂ ਪੌੜੀ ਦੀ, ਇਸ ਦੇ ਵਿੱਚ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਉਹ ਆਪਣਾ ਆਪ ਸਾਰੇ ਕੁਝ ਜਾਣਦਾ, ਉਸ ਬਾਰੇ ਸਾਨੂੰ ਕੋਈ ਭੇਦ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਇਸ ਪੌੜੀ ਦੀ, ਇਸ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ ਕਰੇ, ਸਤਿਗੁਰੂ ਜੀ ਦੇ ਨਾਮ ਜਪਣ ਵਿੱਚ, ਸੇਵਾ ਕਰਨ ਵਿੱਚ ਸਾਡਾ ਮਨ ਖੁੱਭ ਜਾਵੇ, ਮਨ ਦੇ ਵਿੱਚ ਚਾਅ ਉਮਾਹ ਪੈਦਾ ਹੋਵੇ। ਹੋਈਆਂ ਭੁੱਲਾਂ ਦੀ ਖਿਮਾ ਜੀ। ਆਓ ਅਦਬ ਔਰ ਸਤਿਕਾਰ ਸਹਿਤ ਪ੍ਰਸ਼ਾਦ ਪ੍ਰਾਪਤ ਕਰੀਏ, ਨਾਲ ਨਾਲ ਨਾਮ ਜਪੀਏ ਜੀ। ਸਤ।